ਹੌਲੀ ਪੂਰੀ। ਲਓ ਜੀ, ਆਹ ਚੀਜ਼ ਦੇਖੋ, ਜਿਹੜੀ ਆਹ ਚੀਜ਼ ਹੈ ਨਾ, ਚੱਲਣ ਵਾਲੀ ਚਾਲ ਦੇਖੋ ਇਹਦੀ। ਖੜ੍ਹ ਜਾ ਇੱਕ ਮਿੰਟ, ਤੂੰ ਤੂੰ ਰੋਕ ਲੈ ਮਾੜਾ ਜਿਹਾ। ਹੁਣ ਤੂੰ ਮਾੜਾ ਜਿਹਾ ਕੱਸ ਕੇ ਰੱਖੀ, ਚਾਲ ਥੋੜੀ ਰੱਖ।
ਆ ਜਾ ਓਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ ਸਿਹਤਾਂ? ਅੱਜ ਪਹੁੰਚੇ ਸੀਗੇ ਅਸੀਂ, ਅੱਜ ਸਾਡੇ ਯਾਰ ਦੇ ਫਾਰਮ ਤੇ ਪਹੁੰਚੇ ਸੀਗੇ। ਪਿੰਡ ਪਿੱਥੋ ਹੈ ਜੀ, ਜ਼ਿਲ੍ਹਾ ਬਠਿੰਡਾ, ਬਿਲਕੁਲ ਰਾਮਪੁਰੇ ਦੇ ਨਾਲ ਪਿੰਡ ਆ ਜਾਂਦਾ ਜੀ। ਬਾਕੀ ਕਾਲੇ ਦਾ ਨਾਮ ਤੁਸੀਂ ਜਰਮਨ ਕੁੱਤਿਆਂ ਦੇ ਵਿੱਚ ਜੇ ਕੋਈ ਚੰਗਾ ਨਾਂ ਲੈਂਦਾ ਤਾਂ ਟੌਪ ਦੇ ਨਾਮਾਂ ਦੇ ਵਿੱਚੋਂ ਇੱਕ ਕਾਲਾ ਪਿੱਥੋ ਦਾ ਨਾਮ ਆਉਂਦਾ ਹੀ ਆਉਂਦਾ ਜੀ। ਠੀਕ ਹੈ, ਪਹਿਲਾਂ ਤੋਂ ਕੁੱਤਿਆਂ ਦਾ ਨਾਲ ਨਾਲ ਠੇਕੇ ਹੁੰਦੇ ਸੀਗੇ ਮਿਸਤਰੀ ਦੇ, ਜਾਣੀ ਕਿ ਵੀ ਜਿਹੜੇ ਠੇਕੇ ਲੈਂਦੇ ਆ ਪਾਸੇ ਪਾਸੇ ਕੋਠੀਆਂ ਦੇ, ਟੂਲਾ ਸਟੋਰ ਵੀ ਆਪਦਾ। ਤਾਂ ਬਾਕੀ ਨਾਲ ਸਭ ਤੋਂ ਪਹਿਲਾਂ ਜਿਹੜਾ ਸ਼ੌਂਕ ਹੁੰਦਾ ਸੀ ਇਕੱਲੇ ਕੁੱਤਿਆਂ ਦਾ ਤੇ ਨਾਲ ਠੇਕੇਦਾਰੀ ਦਾ। ਤਾਂ ਅੱਜ ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਦਿਖਾਉਣਾ ਆ, ਇਹ ਆਮ ਫਾਰਮ ਤੇ ਨਹੀਂ ਮਿਲਦੀਆਂ, ਇਹ ਹਕੀਕਤ ਹੀ ਆ। ਠੀਕ ਆ, ਹਾਂ ਇੱਕ ਦੋ ਉਹ ਗੱਲਾਂ ਵੱਖਰੀਆਂ, ਪਰ ਜ਼ਿਆਦਾ ਚੀਜ਼ਾਂ ਜਿਹੜੀਆਂ ਚੰਗੀਆਂ ਟੌਪ ਦੇ ਬਲੱਡ ਹੈ। ਜੇ ਇਹਦੇ ਵਿੱਚ ਵੀ ਲਾਈਨਾਂ ਦੀ ਗੱਲ ਕਰੀਏ, ਜਿਵੇਂ ਆਪਾਂ ਬੰਦਿਆਂ ਨੂੰ ਕਹਿ ਦਿੰਦੇ ਹੁੰਦੇ ਹਾਂ, ਇਹਨਾਂ ਦੇ ਵਿੱਚ ਵੀ ਬਹੁਤ ਵੱਡੀਆਂ ਚੰਗੀਆਂ ਲਾਈਨਾਂ ਦਾ ਗੱਲਬਾਤ ਹੀ ਬਣਦੀ ਹੈ। ਠੀਕ ਹੈ, ਜਿਵੇਂ ਜਿਹੜੀਆਂ ਆਹ ਕੁੱਤੀਆਂ ਤੁਸੀਂ ਦੇਖੋ, ਸ਼ੋਅ 'ਤੇ ਜਦੋਂ ਤਰਦੀ ਹੈ ਨਾ ਇਹ, ਤਾਂ ਫਿਰ ਇਹ ਤਰਦੀ ਤੁਰੀ ਜਾਂਦੀ ਹੈ। ਕਾਲਿਆ ਤੇ ਦਿਖਾ ਮਾੜੀ ਜਿਹੀ ਤੋਰ ਕੇ ਵੀ। ਤੇ ਇਹ ਤੋਂ ਬਾਅਦ ਜਿਹੜੀਆਂ ਚੀਜ਼ਾਂ, ਇਹ ਤਾਂ ਸਿਰਫ ਇੱਕ ਟ੍ਰੇਲਰ ਹੀ ਹੈ। ਇਹ ਤਾਂ ਕੁੱਤੀ ਜਿਹੜੀ ਐ ਮੰਨ ਲਓ ਵੀ ਸਟੈਂਡ ਨੂੰ ਲਾ ਕੇ ਸੋਹਾਂ 'ਚ ਨਿਕਲਦੀ ਹੈ, ਤੁਹਾਨੂੰ ਸਭ ਤੋਂ ਪਹਿਲਾਂ ਫੀਮੇਲ ਹੀ ਦਿਖਾਈ ਹੈ। ਬਾਕੀ ਜਿਹੜਾ ਇੱਕ ਇਹਦੇ ਕੋਲੇ ਧਮਾਕਾ ਗਾ, ਸਾਨੂੰ ਅਸਲ ਵਿੱਚ ਤਾਂ ਧਮਾਕਾ ਹੀ ਦਿਖਾਉਣਾ, ਜਿਹੜੇ ਨੂੰ ਆਪਾਂ ਐਟਮ ਬੰਬ ਕਹਿ ਦਿੰਦੇ ਹਾਂ। ਦੇਖੋ, ਦੇਖ ਨੱਚਦੀ ਹੈ ਨਾ, ਦੇਖ ਬਾਈ ਨੂੰ। ਤਾਂ ਨਾਲ ਸਪੈਸ਼ਲ ਹੁਣ ਇਹਨੂੰ ਵੀ ਇਸੇ ਕਰਕੇ ਹੀ ਸੱਦਿਆ ਵੀ ਤੂੰ ਆ ਭਾਈ, ਤੇਥੋਂ ਬਿਨਾਂ ਵੀਡੀਓ ਅਧੂਰੀ ਆ ਸਾਡੀ। ਠੀਕ ਹੈ, ਇਕੱਲੇ ਬੰਦੇ ਤੋਂ ਨਹੀਂ, ਕਿਉਂਕਿ ਇੱਕ ਬੰਦੇ ਨੂੰ ਮੂਹਰੇ ਵੀ ਜ਼ਿਆਦੇ ਰੱਖਦਾ। ਤੇ ਹੁਣ ਕਾਲਿਆ ਤੋਰ ਮਾੜਾ ਦਬਾ ਗੇੜਾ ਇਹਦਾ, ਜਿਵੇਂ ਆਪਾਂ ਕਰਦੇ ਹੁੰਦੇ ਇਹਨਾਂ ਨੂੰ ਛੱਡ ਮਾੜਾ ਜਿਹਾ। ਤਾਂ ਇਹ ਤੋਂ ਬਾਅਦ ਜਿਹੜਾ ਤੁਹਾਨੂੰ ਇਹਦੇ ਨੂੰ ਬਾਅਦ ਦੇ ਵਿੱਚ ਤੁਹਾਨੂੰ ਆਈਟਮ ਦਿਖਾਉਣੀ ਹੈ ਜੀ, ਤਾਂ ਉਹ ਚੀਜ਼ ਤੁਹਾਨੂੰ ਇੰਡੀਆ ਦੇ ਵਿੱਚੋਂ ਟਾਵੇਂ ਟੱਲੇ ਮਿਲ ਸਕਦੇ ਆ, ਪਰ ਜਿਹੜੀ ਕੁਆਲਿਟੀ ਹੈ, ਕੁਆਲਿਟੀ ਦਾ ਇਹਦੇ ਨਾਲ ਕੋਈ ਮੇਲ ਨਹੀਂ ਵੀਰੇ। ਜਿਹੜੀ ਇਹ ਬਲੈਕ ਦੇ ਵਿੱਚ ਟੌਪ ਦੀ ਕੁਆਲਿਟੀ ਆ ਬਾਈ। ਦੇਖੋ ਬਾਈ ਆਉਂਦੀ, ਦੇਖੋ ਖਿੱਚ, ਦੇਖੋ ਜਿੰਨਾ ਬੰਦਾ ਭੱਜ ਸਕਦਾ ਓਨਾ ਕੁ ਇਹ ਭਜਾਉਂਦੀ ਹੈ ਨਾਲ। ਤੇ ਸੋਹ ਦੇ ਵਿੱਚ, ਕਿਉਂਕਿ ਇਹ ਜ਼ਿਆਦੇ ਜਦੋਂ ਕੁੱਤੇ ਨੇ ਜ਼ਿਆਦੇ ਸੋਹ ਦੇ ਵਿੱਚ ਇਹ ਇਦਾਂ ਹੀ ਕਰਨਾ ਹੁੰਦਾ। ਠੀਕ ਆ, ਮਾਲਕ ਦੀਆਂ ਤਾਂ ਦੋ ਤਿੰਨ ਵਾਰੀ ਤਸੱਲੀਆਂ ਹੋ ਜਾਂਦੀਆਂ, ਦੋ ਦੋ ਬੰਦੇ ਬਦਲਣੇ ਪੈਂਦੇ ਆ ਜਰਮਨ ਦੇ ਸੋਹ ਵਾਲੇ ਭਜਾ ਕੇ। ਤਾਂ ਦੇਖੋ ਹੁਣ ਜਿਹੜੀਆਂ ਬੋਲਾਂ ਤੇ ਇਸ ਤਰ੍ਹਾਂ ਜਿਹੜੇ ਸੋਹਾਂ ਦੇ ਵਿੱਚ ਚੀਜ਼ ਲੱਗਦੀ ਹੈ, ਦੇਖ ਹੁਣ ਬਾਲ ਤੇ ਨੱਚੀ ਜਾਂਦੀ ਨਾ ਇਕੱਲੀ ਵੀ ਮੈਨੂੰ ਛੱਡੋ, ਦੇਖੋ ਨੱਚਦੀ, ਦੇਖੋ, ਦੇਖ ਦੇਖ ਦੇਖ। ਇਹ ਫੁਰਤੀ ਹੁੰਦੀ ਹੈ ਕੁਆਲਿਟੀ ਦੇ ਵਿੱਚ ਤੇ ਜਿਹੜੀ ਸ਼ੋਅ ਵਾਲੀ ਚੀਜ਼ ਹੁੰਦੀ ਹੈ ਬਾਈ ਜੀ। ਤੇ ਮਾਲਕ ਦੇ ਸਭ ਤੋਂ ਵਫਾਦਾਰ। ਤੇ ਜਿਹੜੀ ਹੁਣ ਤੁਹਾਨੂੰ ਇਹ ਤੋਂ ਬਾਅਦ ਜਿਹੜੀ ਆਈਟਮ ਦਿਖਾਉਣੀ ਆ, ਤੇ ਉਹ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ, ਜਿਹੜੀ ਬਲੈਕ ਆਈਟਮ, ਠੀਕ ਆ, ਬਲੈਕ ਜਰਮਨ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਬਹੁਤ ਘੱਟ ਦੇਖਣ ਨੂੰ ਮਿਲੂਗਾ। ਤੇ ਅੱਜ ਵਾਲਾ ਜਿਹੜਾ ਤੁਹਾਨੂੰ ਜਰਮਨੀ ਉਹ ਦਿਖਾਉਣਾਗਾ, ਜਿਹੜਾ ਜਮਾਂ ਜੈਡ ਬਲੈਕ ਹੈ, ਤੇ ਉਹਦੀ ਕੁਆਲਿਟੀ ਵੀ ਤੁਸੀਂ ਦੇਖੋਗੇ, ਤੁਸੀਂ ਆਪ ਹੀ ਵੀਡੀਓ 'ਚ ਕਮੈਂਟ ਕਰਕੇ ਦੱਸੋਗੇ ਵੀ ਹਾਂ ਵੀਰੇ ਇਹਦੇ ਨਾਲ ਦੀ ਅਸੀਂ ਕੁਆਲਿਟੀ ਅੱਗੇ ਕਿਤੇ ਨਹੀਂ ਦੇਖੀ। ਕਿਉਂਕਿ ਜਿਹੜਾ ਟੌਪ ਦਾ ਬਰੀਡਰ ਹੁੰਦਾ, ਜਿਵੇਂ ਆਪਾਂ ਮੱਝਾਂ ਦੇ ਵਿੱਚੋਂ ਆ, ਕਾਲੇ ਦਾ ਇੱਕ ਟੌਪ ਦੇ ਬਰੀਡਰਾਂ ਦੇ ਵਿੱਚ ਨਾਂ ਆਉਂਦਾ ਜਰਮਨ ਸ਼ੈਫਰਡ ਦੇ ਵਿੱਚ। ਠੀਕ ਹੈ ਜੀ, ਤੇ ਜਰਮਨ ਦੇ ਵਿੱਚ ਟੌਪ ਦੇ ਬਰੀਡਰਾਂ 'ਚ ਨਾਂ ਆਉਂਦਾ, ਫਿਰ ਟੌਪ ਦੇ ਬਰੀਡਰਾਂ 'ਚ ਨਾਂ ਰੱਖਣ ਵਾਸਤੇ ਚੀਜ਼ ਵੀ ਫਿਰ ਟੌਪ ਦੀ ਰੱਖਣੀ ਪੈਂਦੀ ਹੈ। ਐ ਨਹੀਂ ਫਿਰ ਵੀ ਤੁਸੀਂ ਵੀਹ ਪੱਚੀ ਹਜ਼ਾਰ ਵਾਲਾ ਜਰਮਨ ਪਾ ਲਿਆ, ਤੁਸੀਂ ਕਹਿ ਦੋਗੇ ਅਸੀਂ ਟੌਪ ਦੇ ਬਰੀਡਰ ਬਣ ਗਏ। ਨਹੀਂ, ਟੌਪ ਦੇ ਬਰੀਡਰਾਂ ਵਾਸਤੇ ਤੁਹਾਨੂੰ ਪਤਾ ਗਮਾਉਣਾ ਵੀ ਬਹੁਤ ਕੁਛ ਪੈਂਦਾ ਤੇ ਪਾਉਣਾ ਵੀ ਬਹੁਤ ਕੁਛ ਪੈਂਦਾ। ਇਹ ਚੀਜ਼ਾਂ ਹੁੰਦੀਆਂ, ਇਹਦੇ ਵੀ ਦੋ ਸਿੱਕੇ ਵਾਂਗੂ ਦੋ ਪਹਿਲੂ ਆ। ਤਾਂ ਇਹ ਚੀਜ਼ਾਂ ਤੁਹਾਨੂੰ ਅੱਜ ਜਿਹੜੇ ਦਰਸ਼ਨ ਕਰਵਾਉਣ ਪਹੁੰਚੇ ਅੱਜ ਇਹ ਡੌਗਾਂ ਦੇ, ਜਿਹੜੇ ਕਹਿੰਦੇ ਹੁੰਦੇ ਆ ਦਰਵੇਸ਼, ਤਾਂ ਮੈਨੂੰ ਤੇ ਕਾਲੇ ਨੂੰ ਤਾਂ ਭਰਾਵਾ ਸਾਰਾ ਕੁਛ ਹੀ ਇਹਨਾਂ ਨੇ ਦਿੱਤਾ, ਤੇ ਬਾਕੀ ਜਿਨ੍ਹਾਂ ਨੇ ਇਹਦੀ ਸੇਵਾ ਕੀਤੀ ਆ ਬਾਈ ਉਹਨੂੰ ਤਾਂ ਬਾਕੀ ਤਾਰਤਾ। ਦੂਜੀ ਗੱਲ ਰਹੀ ਗੱਲ, ਸਭ ਤੋਂ ਵੱਡ ਫਰਾਡ ਇਹ ਚੀਜ਼ ਦੇ ਵਿੱਚ ਹੁੰਦਾ, ਜਿੰਨੇ ਵੀ ਮੇਰੇ ਨਾਲ ਫੇਸਬੁੱਕ ਤੇ ਯਾਰ ਦੋਸਤ ਜੁੜੇ ਹੋਏ ਆ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਠੀਕ ਹੈ ਜੀ, ਬਰੀਨ, ਦੁਬਈ, ਜਿੱਥੋਂ ਤੱਕ ਵੀ ਕੁਵੈਤ, ਜਿੱਥੋਂ ਤੱਕ ਵੀ ਆਪਣਾ ਪੰਜਾਬੀ ਭਰਾ ਕੰਮ ਕਰਨ ਗਿਆ ਹੋਇਆ ਜੀ, ਹੈ ਨਾ ਜੀ, ਲੰਡਨ ਆ ਗਿਆ, ਆਸਟ੍ਰੇਲੀਆ ਆ ਗਿਆ, ਨਿਊਜ਼ੀਲੈਂਡ ਆ ਗਿਆ ਜੀ, ਤੇ ਕਾਫੀ ਮੁਲਕ ਹੈ ਜਿਨ੍ਹਾਂ ਦੇ ਵਿੱਚ ਸਿੰਗਾਪੁਰ ਆ ਗਿਆ ਜੀ, ਮਲੇਸ਼ੀਆ ਆ ਗਿਆ, ਜਿਨ੍ਹਾਂ ਦੇ ਵਿੱਚ ਸਾਰੇ ਪਾਸੇ ਆਪਣੀ ਗੱਲਬਾਤ ਹੁੰਦੀ ਰਹਿੰਦੀ ਹੈ ਦੇਖਣ ਨੱਚ ਦੀ। ਤਾਂ ਉਹਨਾਂ ਦੇ ਵਿੱਚ ਇਹੀ ਗੱਲ ਹੁੰਦੀ ਆ ਵੀ ਬਾਈ ਜੀ ਅਸੀਂ ਕੁਆਲਿਟੀ ਤਾਂ ਲਿਆਂਦੀ ਹੈ, ਪਰ ਸਾਨੂੰ ਉਹ ਕੁਆਲਿਟੀ ਨਹੀਂ ਮਿਲੀ। ਠੀਕ ਹੈ ਜੀ, ਸਭ ਤੋਂ ਫੰਡਾ ਕੁਆਲਿਟੀ ਦੀ ਹੈ, ਕੁਆਲਿਟੀ ਨਹੀਂ ਮਿਲਦੀ ਮੁੜ ਕੇ ਉਹ ਗੱਲ ਹੋ ਜਾਂਦੀ। ਵੱਡੇ ਆਪਾਂ ਜਰਮਨ ਨੂੰ ਚੰਗੀ ਖੁਰਾਕ ਪਾਲ ਕੇ ਪਾਉਣੇ ਆ, ਤਾਂ ਜਦੋਂ ਵੱਡਾ ਹੁੰਦਾ ਉਹਦੀ ਲਚਕ ਲੁਚਕ ਜੀ ਨਿਕਲਦੀ ਨਹੀਂ, ਤੇ ਹੁੰਦਾ ਜਰਮਨ ਹੀ ਹੈ, ਪਰ ਹੁੰਦਾ ਉਹ ਸੱਠ ਸੱਤਰ ਪੈਸੇ ਹੀ ਹੈ, ਕਿਉਂਕਿ ਕੁੱਤੀਆਂ ਮਾੜੀਆਂ ਕੁੱਤੇ ਚੰਗੇ ਉਹ ਵੀ ਨਹੀਂ ਗੱਲ ਬਣਦੀ। ਇਹ ਦੋਨੇ ਚੀਜ਼ਾਂ ਹੀ, ਮਾਂ ਵੀ ਚੰਗੀ ਹੋਣੀ ਚਾਹੀਦੀ ਹੈ, ਪਿਓ ਵੀ ਚੰਗਾ ਹੋਣਾ ਚਾਹੀਦਾ। ਤੇ ਜਿਹੜਾ ਅੱਜ ਤੁਹਾਡੇ ਵਾਸਤੇ ਫਾਰਮ ਕੱਢ ਕੇ ਲਿਆਂਦਾ, ਜਮਾਂ ਟੌਪ ਦਾ ਫਾਰਮ ਹੈ ਜੀ। ਤਾਂ ਤੁਸੀਂ ਜ਼ਿਆਦਾ ਜਾਣਕਾਰੀ ਲੈਣੀ ਹੈ, ਜਿਹੜੇ ਬਲੱਡ ਬਾਰੇ ਜਾਣਕਾਰੀ ਆ ਉਹ ਤੁਹਾਨੂੰ ਕਾਲਾ ਦਿੰਦਾ ਰਹੂ। ਇੱਕ ਵਾਰੀ ਹੁਣ ਨੰਬਰ ਬੋਲਦੇ ਆ ਬਈ ਦੀ, ਦੋ ਤਿੰਨ ਵਾਰੀ ਨੰਬਰ ਅਸੀਂ ਬੋਲਦੇ ਰਵਾਂਗੇ ਵੀਡੀਓ ਦੇ ਵਿੱਚ। ਤਾਂ ਕਾਲੇ ਨੰਬਰ ਆਪਣੇ ਨਾਲ ਬੋਲੀ ਮਾੜਾ ਜਿਹਾ।
ਮੇਰਾ nine four six four three six four three five zero six zero seven six zero seven
Nine four six four three five zero six zero seven. ਹੁਣ ਪੰਜਾਬੀ 'ਚ ਵੀ ਬੋਲਦੇ।
ਚੁਰਾਨਵੇਂ ਛੇ ਤਰਤਾਲੀ
ਚੁਰਾਨਵੇਂ ਛੇ ਸੌ ਤਰਤਾਲੀ ਪੰਜਾਹ ਛੇ ਸੌ ਸੱਤ ਇਹ ਨੰਬਰ ਹੈ ਜੀ ਕਾਲੇ ਦਾ, ਕਾਲਾ ਪਿੱਥੋਂ ਦੇ ਨਾਂ ਤੇ ਤੁਸੀਂ ਸੇਵ ਕਰ ਸਕਦੇ ਆ ਨੰਬਰ।
ਪੰਜਾਹ ਛੇ ਸੌ ਸੱਤ।
ਤਾਂ ਲਿਆਈਏ ਫਿਰ ਦੂਜੀ ਆਈਟਮ ਵੀ ਕੱਢ ਕੇ ਲਿਆਓ, ਇਹਦੇ ਦਾ ਹੁਣ ਦਰਸ਼ਨ ਕਰ ਲਏ ਪੂਰੇ। ਲਓ ਜੀ, ਤੁਹਾਡੇ ਇੰਤਜ਼ਾਰ ਦੀਆਂ ਘੜੀਆਂ ਖਤਮ ਹੈ ਜੀ। ਤਾਂ ਕਰੋ ਚੈੱਕ ਬਾਈ ਜੀ, ਕਰੋ ਚੈੱਕ। ਇਹਨੂੰ ਕਹਿੰਦੇ ਆ ਜੀ ਕੁਆਲਿਟੀ। ਮੈਂ ਅੱਜ ਤੱਕ, ਮੈਂ ਸੱਚ ਤੁਹਾਨੂੰ ਦੱਸਦਾ, ਮੈਂ ਬਥੇਰਾ ਕੰਮ ਕੀਤਾ ਜਰਮਨ ਦੇ ਵਿੱਚ ਵੀ, ਕੁੱਤੇ ਵੀ ਰੱਖੇ ਆ, ਪਰ ਜਿਹੜੀ ਆਹ ਚੀਜ਼ ਹੈ ਇਹ ਚੀਜ਼ ਦੇਖਣ ਨੂੰ ਨਹੀਂ ਮਿਲਦੀ ਸੀਗੀ। ਇਹ ਮਗਰਲਾ ਇੱਕ ਸਾਲ ਕੁ ਦੇ ਵਿੱਚ ਹੀ ਹੋਂਦ 'ਚ ਆਏ ਆ ਇਹ ਜਿਹੜੇ ਬਲੈਕ ਜਰਮਨ ਹੈ, ਪਰ ਇਹਦੇ ਵਿੱਚ ਵੀ ਜਿਹੜੀ ਕੁਆਲਿਟੀ ਆਈ ਆ, ਕੁਆਲਿਟੀ ਨਹੀਂ ਕਿਤੇ ਮਿਲੀ ਸੀਗੀ ਜਰਮਨ ਦੇ ਵਿੱਚ, ਬਲੈਕ ਦੇ ਵਿੱਚ। ਠੀਕ ਹੈ, ਤੇ ਲਓ ਵੀ ਦਿਖਾਈਏ ਫਿਰ ਆਪਾਂ। ਇੰਤਜ਼ਾਰ ਦੀਆਂ ਘੜੀਆਂ ਖਤਮ ਹੈ, ਸਾਰੇ ਭਰਾ ਆਪਣੀ ਵੇਟ ਕਰੀ ਜਾਂਦੇ ਆ। ਦੇਖ ਦੇਖੋ, ਆਹਾ ਹਾ, ਹੁਣ ਬਣਾਓ ਏ ਸਰਦਾਰੀ। ਹਾਂ ਹਾਂ, ਐ ਛੱਡ ਮਾੜਾ ਮਾੜਾ, ਜ਼ੋਰ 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 ਲਾ ਕੇ ਤੁਰਨ ਦੇ। ਨਾ ਨਾ ਨਾ, ਚੱਲਣ ਦੇ, ਚੱਲਣ ਦੇ, ਚੱਲਣ।
ਲਓ ਜੀ, ਹੁਣ ਤੁਹਾਨੂੰ ਸਾਰੇ ਦੇ ਸਾਰੇ ਇਕੱਠੇ ਹੀ ਦਿਖਾਉਣੇ ਆ। ਹੁਣ ਕੁੱਤੇ ਕਾਫੀ ਆ, ਸਮਾਂ ਘੱਟ ਹੈ, ਕਾਲੇ ਕੋਲੇ ਵੀ ਘੱਟ ਹੈ, ਤੈਨੂੰ ਪਤਾ ਇਹਦਾ ਕੰਮ ਚੱਲੀ ਜਾਂਦਾ। ਉੱਥੇ ਮਾਰੀ ਆਵਾਜ਼, ਮੈਂ ਕਿਹਾ ਆ ਜਾ ਵੀ ਮਿੱਤਰ ਅੱਜ ਕਰੀਏ ਸ਼ੂਟ ਫਾਰਮ ਦਾ। ਤਾਂ ਤੁਸੀਂ ਦੇਖੋ ਹਜੇ ਬਾਕੀ ਇੱਕ ਚੀਜ਼ ਹੋਰ ਵੀ ਤੁਹਾਨੂੰ ਮੈਂ ਦੱਸਦਾ ਮਿੱਤਰੋ, ਇਹ ਸਮੇਂ ਦੇ ਵਿੱਚ ਸਾਰੇ ਭਰਾਵਾਂ ਨੂੰ ਪਤਾ ਜਿਹੜਾ ਕੋੜ ਆ ਨਾ, ਕੋੜ ਝੜ ਜਾਂਦਾ, ਜਿਹੜੇ ਵਾਲ ਆ ਨਾ, ਹਟ ਜਾ ਓਏ, ਚਲੋ ਚਲੋ, ਜਿਹੜੇ ਮਤਲਬ ਹਟ ਜਾ ਓਏ, ਤਾਂ ਜਿਹੜਾ ਵੀ ਕੋੜ ਆ ਨਾ ਥੋੜਾ ਜਿਹਾ ਉਹ ਝੜ ਜਾਂਦਾ ਬਾਈ।
ਨਾ
ਤਾਂ ਕਰ ਕਰੋ ਚੈੱਕ, ਦੇਖੋ ਮਾਲਕ ਨਾਲ ਪਿਆਰ। ਚੱਲ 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 ਵੀ ਉਧਰ ਚਲੋ, ਉਧਰ ਚਲੋ ਕਰਾਂ।
ਲੀਜ਼ਾ।
ਲਓ ਜੀ, ਕਰੋ ਕੁਆਲਿਟੀ ਚੈੱਕ। ਦੇਖੋ ਕੱਲੇ ਕੱਲੇ ਚੀਜ਼ ਦੇ ਵਿੱਚ ਕੁਛ ਅਜੇ ਬੱਚੇ ਤਿਆਰ ਹੋਈ ਜਾਂਦੇ, ਸਾਰੀਆਂ ਜਿਹੜੀਆਂ ਸੋਹ ਵਾਸਤੇ ਕੁਆਲਿਟੀਆਂ ਤਿਆਰ ਹੁੰਦੀਆਂ, ਕੋਈ ਓਵਰ ਕੱਦ ਨਹੀਂ, ਕੋਈ ਓਵਰ weight ਨਹੀਂ, ਠੀਕ ਹੈ। ਹਾਂ, ਉਹ ਜ਼ਰੂਰ ਹੈ ਵੀ ਜਿਹੜਾ ਹੋਣਾ ਜਿਹੜਾ ਕੋਟ ਝਾੜ ਕੇ ਜਿਹੜੀ ਇਹਦੀ ਸੈਨਿੰਗ ਹੈ, ਇੱਕ ਦੋ ਮਹੀਨੇ ਹਜੇ ਤਾਂ ਝਾੜਨਗੇ ਹੋਰ ਵੀ, ਕੋਈ ਕਈ ਕੁੱਤੇ ਤਾਂ ਹੁਣ ਦੁਬਾਰੇ ਕੱਢਣ ਲੱਗ ਜਾਣਗੇ ਤੇ ਕਈ ਕੁੱਤੇ ਹਜੇ ਝਾੜਨਗੇ ਦੁਬਾਰੇ ਕੋਟ, ਫੇਰ ਜਿਹੜਾ ਬਾਲ ਹੈ ਇਹਦੇ ਦੁਬਾਰੇ ਆਉਣਗੇ, ਕਿਉਂਕਿ ਤਾਂ ਹੀ ਜਿਹੜੇ ਕੁੱਤਿਆਂ ਦੇ ਜਿਹੜੇ ਸ਼ੋਅ ਹੁੰਦੇ ਆ ਉਹ ਦਸਵੇਂ ਮਹੀਨੇ ਤੋਂ ਲਾ ਕੇ ਉਹ ਮਾਰਚ ਤੱਕ ਚੱਲ ਸਕਦੇ ਐਂਡ। ਮਾਰਚ ਤੋਂ ਬਾਅਦ ਸ਼ੋਅ ਕੋਈ ਨਹੀਂ ਚੱਲਦਾ, ਮਾਰਚ ਦੇ ਪਹਿਲੇ ਹਫ਼ਤੇ ਤੱਕ ਚੱਲਦੇ ਆ। ਇਹ ਤੋਂ ਬਾਅਦ ਚਲੋ ਉਹ ਭਰੱਪਾ ਵੱਖਰਾ ਵੀ ਇੱਕ ਅੱਧਾ ਕੁੱਤਾ ਨਾ ਬਾਲ ਝਾੜੇ, ਨਹੀਂ ਸਾਰਿਆਂ ਨੇ ਬਾਲ ਝਾੜ ਦਿੰਦੇ। ਜਿਹੜੇ ਸ਼ੋਆਂ ਦਾ ਕੰਮ ਹੈ ਉਹ ਫਰਵਰੀ ਤੱਕ ਹੀ ਐਂਡ ਦੇ, ਦਸਵੇਂ ਚਾਰ ਮਹੀਨੇ ਸ਼ੋਆਂ ਦਾ ਕੰਮ ਚੱਲਦਾ। ਜਰਮਨ ਦਾ ਜਿਹੜਾ ਕੁੱਤਾ ਚੰਗਾ ਸ਼ੋਅ ਕਰਵਾਉਣਾ ਬਾਈ। ਤੇ ਤੁਸੀਂ ਇੱਕ ਲੁੱਕ ਹੋਰ ਦੇਖੋ, ਕਾਲਾ ਕੁੱਤਾ ਹੁਣ ਫਿਰਦੇ ਕੰਨੀ ਧਿਆਨ ਮਾਰਿਓ ਵੀ ਉਹਦੀ ਕੁਆਲਿਟੀ ਹੈ ਜਿਹੜੀ ਤੇ ਸਾਰਿਆਂ ਨੂੰ ਜਿਹੜੀ ਵੱਖਰੀ ਜੀ ਤੇ ਜੈਨੂਅਨ ਜੀ ਚੀਜ਼ ਹੈ। ਜੈਨੂਅਨ ਚੀਜ਼ਾਂ ਸਾਰੀਆਂ ਹੀ ਆ, ਟੌਪ ਦਾ ਬਲੱਡ ਹੈ, ਪਰ ਕਹਿੰਦੇ ਹੁੰਦੇ ਕੋਈ ਚੀਜ਼ ਦਿਲ ਨੂੰ ਲੱਗ ਜਾਂਦੀ ਹੈ। ਹੁਣ ਮੇਰੇ ਦਿਲ ਨੂੰ ਤਾਂ ਇਹਨੇ ਕਾਲੇ ਨਹੀਂ ਠੱਗ ਲਿਆ, ਠੀਕ ਆ, ਨਹੀਂ ਅੱਗੇ ਕਹਿੰਦੇ ਹੁੰਦਾ ਗੋਰਾ ਠੱਗਦਾ ਹੁੰਦਾ, ਇੱਥੇ ਕਾਲੇ ਹੀ ਠੱਗ ਗਿਆ। ਤਾਂ ਕਾਲੇ ਇੱਕ ਵਾਰੀ ਨੰਬਰ ਪੰਜਾਬੀ 'ਚ ਫੇਰ ਬੋਲ ਦੁਬਾਰੇ।
ਚੁਰਾਨਵੇਂ ਛੇ ਤਰਤਾਲੀ ਪੰਜਾਹ ਛੇ ਸੌ ਸੱਤ।
ਚੁਰਾਨਵੇਂ ਛੇ ਸੌ ਤਰਤਾਲੀ ਪੰਜਾਹ ਛੇ ਸੌ ਸੱਤ, ਇਹ ਨੰਬਰ ਹੈ ਬਾਈ ਕਾਲੇ ਦਾ ਪਿੱਥੋਂ ਦਾ। ਤਾਂ ਇਹ ਨੰਬਰ ਤੁਸੀਂ ਸੇਵ ਕਰ ਲਿਓ, ਜਦੋਂ ਵੀ ਮਰਜ਼ੀ ਕੋਈ ਵੀ ਚੀਜ਼ ਹੈ, ਮੀਟਿੰਗ ਹੈ ਜਾਂ ਕੋਈ ਬੱਚਾ ਗਾ, ਕਦੇ ਵੀ ਕਦੋਂ ਵੀ ਜ਼ਰੂਰਤ ਹੈ ਤਾਂ ਤੁਸੀਂ ਇਹਨੂੰ ਯਾਦ ਕਰਿਓ। ਹਾਂ, ਇੱਕ ਮੈਂ ਤੁਹਾਡੇ ਨਾਲ ਇੱਥੇ ਵੀ ਵਾਅਦਾ ਕਰਦਾ, ਜਿਵੇਂ ਆਪਣਾ ਫਾਰਮ ਸੀਗਾ ਅੱਜ ਤੱਕ ਬਥੇਰਾ ਲੋਕ ਵੀ ਕਹਿੰਦੇ ਸੀ, ਪਰ ਜੇ ਕੱਟੀ ਹੈ ਡੀ ਐਨ ਏ ਟੈਸਟ ਦੀ ਗਾਰੰਟੀ ਨਾਲ ਮਿਲੀ ਹੈ ਨਾ, ਠੀਕ ਹੈ, ਬੰਦਿਆਂ ਨੂੰ ਆਪਾਂ ਦਿੰਦੇ ਰਹੇ ਹਾਂ। ਤੇ ਇਹੀ ਕੰਮ ਕਾਲੇ ਦੇ ਫਾਰਮ ਦਾ ਵੀ ਹੈ, ਜਿਹੜਾ ਬੱਚਾ ਹੋਊਗਾ ਉਹ ਸਾਨੂੰ ਐ ਨਹੀਂ ਵੀ ਤੁਸੀਂ ਲਿਖਿਆ ਤਾਂ ਬੱਚਾ ਵੀ ਪਿੰਦੀ ਕੋਲੇ ਕੁੱਤੀ ਸੂਪੀ ਪਾਉਂਦੀ, ਆਮ ਸੂਪੀ ਚੱਕ ਕੇ ਕਾਲੇ ਨੇ ਬੱਚਾ ਦੇਤਾ, ਨਹੀਂ। ਜਿਹੜਾ ਕਾਲੇ ਨੇ ਆ ਸਿਰਫ ਆਪਦੀ ਬਰੀਡਿੰਗ ਦੇ ਵਿੱਚੋਂ ਹੀ ਬੱਚਾ ਦੇਣਾ। ਕਹਿੰਦੇ ਹੁੰਦੇ ਜੀ ਬਣਾਉਣ ਨੂੰ ਸਮਾਂ ਬਹੁਤ ਲੱਗਦਾ, ਗਵਾਉਣ ਨੂੰ ਦਸ ਦਿਨ ਹੀ ਲੱਗਦੇ ਆ। ਦੋ ਬੱਚੇ ਚੱਕ ਕੇ ਬਾਹਰੋਂ ਦੇ ਤੇ ਗਵਾਉਣ ਨੂੰ ਲੱਗ ਜਾਂਦਾ। ਜਿਹੜੀਆਂ ਇਹ ਚੀਜ਼ਾਂ ਬੰਨੀਆਂ ਮਸਾਂ ਇੱਕ ਇੱਕ ਚੀਜ਼ ਲੈ ਕੇ ਲੱਖਾਂ ਰੁਪਈਆ ਲਾ ਕੇ ਮਤਲਬ ਆਪਦੀ ਮਾਰਕੀਟ ਖੜੀ ਕਰਨੀ ਪੈਂਦੀ ਹੈ ਜੀ। ਜਿਹੜੇ ਬੰਦੇ ਨੇ ਆਪਦੀ ਮਾਰਕੀਟ ਹੀ ਖੜੀ ਕੀਤੀ ਹੈ ਨਾ, ਇੰਨਾ ਖਰਚਾ ਡੇਲੀ ਦਾ ਕਰਦੇ ਆ, ਉੱਥੇ ਕੁਆਲਿਟੀ ਦੇ ਨਾਲ ਕੋਈ ਸਮਝੌਤਾ ਨਹੀਂ। ਜਿਹੜੀ ਤੁਹਾਨੂੰ ਕੁਆਲਿਟੀ ਆ ਉਹ ਟੌਪ ਕੁਆਲਿਟੀ ਮਿਲਣਾ ਬੱਚਾ, ਜਦੋਂ ਮਰਜ਼ੀ ਤੁਸੀਂ ਬਾਈ ਨੂੰ ਯਾਦ ਕਰਿਓ ਕਾਲੇ ਨੂੰ, ਤਾਂ ਉਹ ਤਸੱਲੀ ਮੈਂ ਵੀ ਖੁਦ ਦੇ ਸਕਦਾ ਪਰਸਨਲ, ਮੈਂ ਕਿਸੇ ਦੀ ਵੀਡੀਓ ਤੇ ਪਰਸਨਲ ਤਸੱਲੀ ਨਹੀਂ ਦਿੱਤੀ, ਠੀਕ ਹੈ। ਅੱਜ ਮੈਂ ਕਹਿ ਸਕਦਾ ਵੀ ਪਿੰਦੀ ਸਿੱਧੂ ਦੀ ਵੀ ਇਸ ਵੀਡੀਓ ਦੇ ਨਾਲ ਤਸੱਲੀ ਫੁੱਲ ਹੈ ਵੀ ਜਿਹੜੀ ਜਰਮਨ ਦੀ ਹੈ ਕੁਆਲਿਟੀ ਤੁਹਾਨੂੰ ਇਦਾਂ ਦੀ ਮਿਲੂਗੀ ਜਿੱਦਾਂ ਦੀ ਕਾਲੇ ਦੇ ਘਰੇ ਹੈ। ਜਿਹੜੀ ਲਾਈਨ ਕਹਿਤੀ ਜੇ ਤੁਹਾਨੂੰ ਜਿਹੜੀ ਲਾਈਨ ਇੰਪੋਰਟ ਡੌਗ ਹੈ ਜਾਂ ਜਿਹੜੀ ਵੀ ਲਾਈਨ ਹੈ, ਜਿਹੜੀ ਕਹਿਤੀ ਉਹ ਲਾਈਨ ਹੀ ਹੋਊਗੀ। ਕਦੇ ਐ ਨਹੀਂ ਵੀ ਇਹ ਲਾਈਨ ਬਣਾਤੀ, ਐ ਬਣਾਤੀ, ਬਥੇਰੇ ਕੁਛ ਕਰਦੇ ਆ, ਸਾਨੂੰ ਪਤਾ ਹੀ ਅਸੀਂ ਕੁੱਤਿਆਂ ਵਾਲਿਆਂ ਦੇ ਵਿੱਚੋਂ ਵੀ ਹੰਡੇ ਵੇ ਆ, ਠੀਕ ਹੈ। ਤਾਂ ਸੌਂਕਾ ਦੀ ਵਧੀਆ ਬਾਹਰ ਜੇ ਨਿਕਲ ਜਾਂਦਾ ਇੱਕ ਸਾਰੀ ਜਾਂਦੇ ਬਾਹਰ ਕੀ ਰਹਿੰਦਾ ਹਨਾ, ਅੱਗ ਵਾਂਗੂ।
ਵਗ ਜਾਂਦੇ ਬਾਹਰ ਸਾਰੇ।
ਤਾਂ ਬਾਕੀ ਸੋਹਣੇ ਦੇਖੋ ਜੀ ਹਨਾ। ਬਾਕੀ ਦਸ ਮਿੰਟ ਐਂ ਜੀ ਕਰਦਾ ਵੀ ਇਹਨਾਂ ਤੇ ਗੱਲਾਂ ਕਰੀ ਚੱਲੀਏ, ਰੂਹ ਖੁਸ਼ ਹੋ ਜਾਂਦੀ ਹੈ। ਦਰਵੇਸ਼ ਆ ਜੀ, ਸਭ ਤੋਂ ਵੱਧ ਜਿਹੜਾ ਮਾਲਕ ਨੂੰ ਮੁਹੱਬਤ ਕਰਨ ਵਾਲੀ ਚੀਜ਼ ਆ ਉਹ ਡੌਗ ਹੈ। ਕੱਲਾ ਇਨਸਾਨ ਨਾਲੋਂ ਜ਼ਿਆਦੇ ਵਫਾਦਾਰ ਹੈ ਜਿਹੜਾ ਭਰੋਸਾ ਗਾ। ਤੁਹਾਨੂੰ ਕਿਸੇ ਵੇਲੇ ਭਾਈ ਵੀ ਧੋਖਾ ਦੇ ਸਕਦਾ, ਕਿਸੇ ਵੇਲੇ ਤੁਹਾਨੂੰ ਘਰ ਦੇ ਵੀ ਧੋਖਾ ਦੇ ਸਕਦੇ ਆ, ਕਿਸੇ ਵੇਲੇ ਤੁਹਾਨੂੰ ਯਾਰ ਵੀ ਧੋਖਾ ਦੇ ਸਕਦੇ ਆ, ਪਰ ਇਹ ਤੁਹਾਨੂੰ ਜ਼ਿੰਦਗੀ 'ਚ ਧੋਖਾ ਨਹੀਂ ਦਿੰਦੇ, ਠੀਕ ਹੈ। ਭਾਵਾਂ ਦੀ ਇਹਨੂੰ ਤੁਸੀਂ ਕੁੱਟ ਲਿਓ, ਪਰ ਹਾਂ ਜਦੋਂ ਤੁਸੀਂ ਇਹਨਾਂ ਦੇ ਕੁੱਟ ਕੇ ਵੀ ਹੱਥ ਮਾਰਤਾ ਨਾ, ਇਹਨਾਂ ਦਾ ਸਾਰਾ ਗੁੱਸਾ ਦੂਰ ਆ ਵੀਰੇ। ਇੱਕ ਰੋਟੀ ਪਾਤੀ ਪਿਆਰ ਦੇ ਨਾਲ, ਭਾਵੇਂ ਦੀ ਇੱਕ ਬੁਰਕੀ ਆਪਦੇ ਹੱਥ ਵਿੱਚ ਦੀ ਤੋੜ ਕੇ ਫੜਾ ਦਿਓ, ਤਾਂ ਇਹਨਾਂ ਦਾ ਸਾਰਾ ਗੁੱਸਾ ਵੀ ਸ਼ਾਂਤ ਹੈ। ਤੇ ਤੁਹਾਡੀ ਇੰਨੀ ਕੁ ਵਫਾਦਾਰੀ, ਮਰਨੀ ਮਰ ਜਾਣਗੇ ਧੁੱਪੇ, ਪਰ ਜਿਹੜਾ ਵਫਾਦਾਰੀ ਹੈ ਨਾ ਉਹ ਨਹੀਂ ਇਹ ਛੱਡਦੇ ਮਾਲਕ ਦੀ। ਤਾਂ ਸਭ ਤੋਂ ਜ਼ਿਆਦਾ ਜਿਹੜਾ ਗੁਣ ਹੈ ਚੰਗਾ ਜਰਮਨ ਦਾ, ਇਹੀ ਗੱਲ ਹੈ। ਬਾਕੀ ਜਿਵੇਂ ਹੁਣ ਜਿਵੇਂ ਬਾਹਰਲੇ ਭਰਾ ਬਾਹਰ ਜਾਂਦੇ ਆ, ਕੋਠੀਆਂ ਆਪਣੀਆਂ ਇੱਥੇ ਹੁੰਦੀਆਂ ਜੀ ਹਨਾ, ਘਰੇ ਬਹੁਤ ਸਮਾਨ ਹੁੰਦੇ ਆ, ਸ਼ੈਲਰਾਂ ਦੇ ਵਿੱਚ ਹੈ, ਸਾਰੇ ਵਿੱਚ ਹੈ, ਪਰ ਚੀਜ਼ ਪਾਲਣੀ ਹੁੰਦੀ ਆ, ਆਪਾਂ ਕੁਆਲਿਟੀ ਵੀ ਪਾਲਣੀ ਆ, ਨਾ ਕੁਆਲਿਟੀ ਵੀ ਪਾਲਣੀ ਆ। ਪਰ ਜੇ ਕੁਆਲਿਟੀ ਦੇ ਕੰਮ ਕਰਦੇ ਆ, ਨਾਲੇ ਤਾਂ ਦੇਖਣ ਵਾਲੇ ਨੂੰ ਚੀਜ਼ ਸੋਹਣੀ ਲੱਗਦੀ ਆ, ਨਾਲੇ ਜਿਹੜੀ ਆਪਾਂ ਨੂੰ ਜਿਹੜੇ ਕੰਮ ਨੂੰ ਆਪਾਂ ਰੱਖੀ ਹੈ, ਠੀਕ ਹੈ, ਭਾਵੇਂ ਦੀ ਰਾਖੀ ਨੂੰ ਰੱਖੀ ਹੈ, ਆਪਾਂ ਸ਼ੌਂਕ ਨੂੰ ਰੱਖੀ ਹੈ, ਨਾਲ ਤਾਂ ਉਹਨੇ ਸ਼ੌਂਕ ਪੂਰਾ ਕਰਨਾ, ਨਾਲੇ ਲੋਕਾਂ ਨੇ ਕਹਿਣਾ ਵੀ ਬੜਾ ਸੋਹਣਾ ਯਾਰ ਚੀਜ਼ ਪਾਲੀ ਵੀ, ਜੇ ਪਾਲਣੀ ਹੈ ਤਾਂ ਇੱਦਾਂ ਦੀ ਪਾਲੋ, ਨਹੀਂ ਪਾਲੋ ਨਾ, ਗੱਲ ਹੀ ਇਹ ਹੈ। ਹੁਣ ਵੀ ਮੈਂ ਤਾਂ ਕਹਿਣਾ ਹੁੰਦਾ ਵੀ ਜੇ ਰੋਟੀਆਂ ਵੀ ਆਪਾਂ ਦੋ ਪਾਉਣੀਆਂ, ਚੰਗੀ ਬਰੀਡ ਨੂੰ ਪਾਲੋ ਤਾਂ ਚੰਗੀ ਬਰੀਡ ਤੁਹਾਡਾ ਕੁਛ ਨਾ ਕੁਛ ਕਰੂਗੀ। ਜੇ ਫੀਮੇਲ ਪਾਲ ਲਈ ਤਾਂ ਐਂਦਾ ਨਹੀਂ, ਯਕੀਨਨ ਤੁਹਾਨੂੰ ਦੋ ਪੈਸੇ ਦੇਊਗੀ ਦੇਊਗੀ। ਮੇਲ ਪਾਲ ਲਿਆ ਚੰਗਾ ਟੌਪ ਦਾ, ਇਕੱਲਾ ਇਹ ਨਹੀਂ ਵੀ ਮੇਲ ਵਾਸ ਲਿਆਂਦਾ ਨਾਂ ਦਾ ਮੇਲ ਨਹੀਂ, ਕੁੱਤਾ ਪਾਲ ਲਿਆ ਉਹਨੇ ਵੀ ਚੰਗੇ ਦੋ ਪੈਸੇ ਤੁਹਾਨੂੰ ਦੇਣੀ ਦੇਣੇ ਆ। ਜੇ ਸਾਲ 'ਚ ਵੀਹ ਤੀਹ ਹਜ਼ਾਰ ਖਾਂਦਾ, ਉਹਨੇ ਪੰਜਾਹ ਹਜ਼ਾਰ ਤੁਹਾਨੂੰ ਦੇਣੀ ਹੈ, ਨਾਲੇ ਉਹਨੇ ਰਾਖੀ ਕਰਨੀ ਹੈ, ਨਾਲੇ ਸਾਰਾ ਕੁਛ ਹੈ। ਪਰ ਜੇ ਕੁਆਲਿਟੀ ਹੈ ਤੁਹਾਡੇ ਕੋਲੇ, ਜੇ ਤੁਹਾਡੇ ਕੋਲੇ ਕੁਆਲਿਟੀ ਨਹੀਂ ਤਾਂ ਤੁਹਾਡੇ ਕੋਲੇ ਕੁਛ ਨਹੀਂ ਪੱਲੇ ਬਾਈ ਜੀ। ਇਹ ਸਾਰੀਆਂ ਗੱਲਾਂ ਹੀ ਹੁਣ ਕੁਆਲਿਟੀ ਦੀਆਂ ਰਹਿ ਗਈਆਂ। ਤੇ ਇਹ ਸੀਗਾ ਮੇਰੇ ਭਰਾ ਦਾ ਫਾਰਮ, ਛੋਟਾ ਜਿਹਾ ਫਾਰਮ ਹੈ ਜੀ, ਠੀਕ ਹੈ। ਤੇ ਇਹ ਜਿੰਨੇ ਡੌਗ ਆ ਤੁਹਾਨੂੰ ਸਾਰੇ ਡੌਗ ਦਿਖਾਤੇ। ਤਾਂ ਬਾਕੀ ਇੱਕ ਦੋ ਕੁੱਤਿਆਂ ਦੀ ਮੂਹਰੇ ਡਿਲੀਵਰੀ ਵੀ ਹੋਣ ਵਾਲੀ ਆ, ਬਾਕੀ ਓਨਲੀ ਹੀਟ ਤੇ ਚੱਲੀ ਜਾਂਦੀਆਂ, ਠੀਕ ਹੈ। ਕੋਈ ਮਤਲਬ ਹੁਣ ਮੇਟ ਹੋਣੀ ਆ, ਕੋਈ ਮੂਹਰੇ ਮੇਟ ਹੋਣੀ ਆ, ਯਾਨੀ ਕਿ ਹਰ ਵਕਤ ਜਦੋਂ ਤੁਸੀਂ ਬਾਈ ਨਾਲ ਕਨੈਕਟ ਕਰੋਗੇ ਤੁਹਾਨੂੰ ਕੋਈ ਨਾ ਕੋਈ ਤੁਹਾਡਾ ਹੱਲ ਹੋਊਗਾ, ਭਾਵੇਂ ਦੀ ਕ੍ਰੋਸਿੰਗ ਕਰਵਾਉਣੀ ਆ ਤੇ ਭਾਵੇਂ ਦੀ ਤੁਸੀਂ ਪੱਪੀ ਲੈਣਾ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਇੱਕ ਵਾਰੀ ਨੰਬਰ ਐਂਡ ਤੇ ਫੇਰ ਬੋਲ ਦਈਏ।
ਚੁਰਾਨਵੇਂ ਛੇ ਤਰਤਾਲੀ ਪੰਜਾਹ ਛੇ ਸੌ ਸੱਤ।
ਚੁਰਾਨਵੇਂ ਛੇ ਸੌ ਤਰਤਾਲੀ ਪੰਜਾਹ ਛੇ ਸੌ ਸੱਤ ਇਹ ਨੰਬਰ ਹੈ ਜੀ, ਕਾਲਾ ਪਿੱਥੋ।
ਸਹੀ ਲੱਗਿਆ ਵਾ।
ਬਹੁਤ ਸੋਹਣਾ ਸੀਗਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ ਸਿਹਤਾਂ?